ਇਹ ਤੁਹਾਨੂੰ ਹਾਲਾਤ ਦਿਖਾ ਰਹੇ ਹਾਂ ਆਪਾਂ ਘੱਗਰ ਦੇ, ਜੋ ਕਿ ਖਨੌਰੀ ਤੋਂ ਅਣਦਾਣਾ ਦੇ ਹਾਲਾਤ ਨੇ। ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਅੱਜ 8 ਤਰੀਕ 9ਵਾਂ ਮਹੀਨਾ 2025 ਦੇ ਵਕਤ ਸਵੇਰ ਦਾ 7 ਵਜੇ ਦਾ ਹੈ। ਤੇ ਇਸ ਵਕਤ ਦੇ ਹਾਲਾਤ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਘੱਗਰ ਦੇ ਆਸ-ਪਾਸ ਦੇ ਰਹਿੰਦੇ ਲੋਕਾਂ ਵਾਸਤੇ ਇੱਕ ਰਾਹਤ ਦੀ ਖਬਰ ਹੈ। ਜਿਵੇਂ ਪਤਾ ਲੱਗਿਆ ਹੈ ਕਿ ਖਨੌਰੀ ਕੰਟਰੋਲ ਰੂਮ ਤੋਂ 750.6, ਜਦ ਕਿ ਕੱਲ੍ਹ ਤੋਂ 1 ਇੰਚ ਮਹਿਜ਼ ਘਟਿਆ ਜ਼ਰੂਰ ਹੈ। ਜੋ ਇਹ ਘੱਗਰ ਦੇ ਹਾਲਾਤ ਨੇ, ਇਹਦੇ ਵਾਸਤੇ ਦਿਖਾਉਣ ਦੀ ਤੁਹਾਨੂੰ ਕੋਸ਼ਿਸ਼ ਕਰਦੇ ਹਾਂ ਕਿ ਮਹਿਜ਼ 1 ਇੰਚ ਕੱਲ੍ਹ ਤੋਂ ਔਰ ਅੱਜ ਤੱਕ ਰਾਤ ਦੇ ਵਕਤ ਦਾ 1 ਇੰਚ ਘਟ ਗਿਆ ਹੈ। ਤਾਂ ਇਸੇ ਤਰ੍ਹਾਂ ਹੌਲੀ ਹੌਲੀ ਹੁਣ ਘਟਣਾ ਸਟਾਰਟ ਹੋ ਜਾਊਗਾ। ਜਿਵੇਂ ਕਿ ਆਪ ਨੂੰ ਪਤਾ ਹੈ ਕਿ ਪਿੱਛੇ ਜਿੰਨੀਆਂ ਵੀ ਇਸ 'ਚ ਡਰੇਨਜ ਵਗੈਰਾ ਆ ਕੇ ਮਿਲਦੀਆਂ ਨੇ, ਉਹਨਾਂ ਦਾ ਪਾਣੀ ਹੁਣ ਖਾਲੀ ਹੁੰਦਾ ਨਜ਼ਰ ਆ ਰਿਹਾ। ਪਿੱਛੋਂ ਵੀ ਜੋ ਸੋਸ਼ਲ ਮੀਡੀਆ ਰਾਹੀਂ ਸਾਨੂੰ ਇਨਫੋਰਮੇਸ਼ਨ ਮਿਲ ਰਹੀ ਹੈਗੀ ਕਿ ਪਾਣੀ ਉਹਨਾਂ 'ਚ ਬਹੁਤ ਘਟ ਚੁੱਕਿਆ ਹੈ। ਔਰ ਖਨੌਰੀ ਦਾ ਜਿਹੜਾ ਲੈਵਲ ਹੈਗਾ ਇਸ ਵਕਤ 750.6 ਦੱਸਿਆ ਜਾ ਰਿਹਾ ਹੈਗਾ। ਇਹ ਖਨੌਰੀ ਦੇ ਹਾਲਾਤ ਨੇ ਜੋ ਤੁਹਾਨੂੰ ਦਿਖਾਉਣ ਦੀ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਇਸ ਵਕਤ ਮੈਂ ਅਣਦਾਣਾ ਪੁਲ ਦੇ ਉੱਪਰ ਖੜਿਆ ਹੋਇਆ, ਇੱਥੋਂ ਦੇ ਜਿਹੜੇ ਹਾਲਾਤ ਨੇ ਉਹ ਦਿਖਾ ਰਿਹਾ ਕਿ ਮਹਿਜ਼ 1 ਇੰਚ ਰਾਤ ਤੋਂ ਘਟਿਆ ਹੈ ਔਰ ਹੁਣ ਸਹਿਜ ਸਹਿਜ ਇਸੇ ਤਰ੍ਹਾਂ ਘਟਦਾ, ਕਿਉਂਕਿ ਹੁਣ ਤਾਂ ਬਰਸਾਤਾਂ ਬਹੁਤ ਘਟ ਗਿਆ। ਪਿੱਛੇ ਜਿਹੜੇ ਡਰੇਨਜ ਨੇ ਉਹਨਾਂ ਦੇ ਜਿੰਨੇ ਵੀ ਪਾਣੀ ਹੈ ਉਹ ਵੀ ਘਟਣਾ ਸਟਾਰਟ ਹੋ ਗਿਆ ਹੈਗਾ। ਤੇ ਕਿਸੇ ਵੀ ਤਰ੍ਹਾਂ ਦੀ ਖਨੌਰੀ ਤੋਂ ਲੈ ਕੇ ਮਕਰੌੜ ਸਾਹਿਬ ਦੀ ਅਣਸੁਖਾਵੀਂ ਘਟਨਾ ਹੁਣ ਤੱਕ ਨਹੀਂ ਸੁਣਨ ਚ ਆਈ ਹੈਗੀ। ਇਹ ਹਾਲਾਤ ਨੇ ਇੱਥੋਂ ਦੇ ਜਿਹੜੇ ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਕਿ।